ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੇ ਦੌਰਾਨ ਇੱਕ ਪਿੰਡ ਵਿੱਚ ਜਾਂਦੇ ਆ। ਉਸ ਪਿੰਡ ਦੇ ਵਿੱਚ ਨਾ ਹੀ ਅੱਗ ਸੀ ਤੇ ਨਾ ਹੀ ਉੱਥੇ ਅੰਨ ਪੈਦਾ ਹੁੰਦਾ ਸੀਗਾ। ਇਸ ਲਈ ਉਸ ਪਿੰਡ ਦੇ ਲੋਕ ਸੂਰਜ ਦੀ ਰੋਸ਼ਨੀ ਦੇ ਵਿੱਚ ਭੇਡ ਨੂੰ ਮਾਰ ਕੇ ਉਸ ਦਾ ਮਾਸ ਬਣਾ ਕੇ ਖਾਂਦੇ ਸਨ। ਤੇ ਜਦੋਂ ਗੁਰੂ ਸਾਹਿਬ ਜੀ ਉਸ ਪਿੰਡ ਦੇ ਵਿੱਚ ਗਏ ਤੇ ਉਸ ਪਿੰਡ ਦੇ ਲੋਕਾਂ ਨੇ ਗੁਰੂ ਸਾਹਿਬ ਜੀ ਦਾ ਸਤਿਕਾਰ ਕੀਤਾ, ਆਦਰ ਕੀਤਾ ਤੇ ਗੁਰੂ ਸਾਹਿਬ ਜੀ ਨੂੰ ਖਾਣ ਦੇ ਲਈ ਭੇਡ ਦਾ ਮਾਸ ਖਾਣ ਨੂੰ ਕਿਹਾ ਤੇ ਗੁਰੂ ਸਾਹਿਬ ਜੀ ਨੇ ਭੇਡ ਦਾ ਮਾਸ ਖਾਣ ਨੂੰ ਹਾਂ ਕਰ ਦਿੱਤੀ। ਗੁਰੂ ਉਹਨਾਂ ਨੇ ਫਿਰ ਭੇਡ ਲੈ ਕੇ ਆਂਦੀ, ਭੇਡ ਨੂੰ ਮਾਰਿਆ, ਮਾਰ ਕੇ ਉਹਨਾਂ ਧੁੱਪੇ ਰੱਖ ਦਿੱਤਾ ਤੇ ਸੂਰਜ ਦੀ ਰੋਸ਼ਨੀ ਦੇ ਵਿੱਚ ਭੇਡ ਨੂੰ ਪਕਾ ਲਿਆ। ਜਦੋਂ ਭੇਡ ਪੱਕ ਗਈ ਤੇ ਗੁਰੂ ਸਾਹਿਬ ਜੀ ਨੂੰ ਖਾਣ ਦੇ ਲਈ ਕਿਹਾ। ਗੁਰੂ ਸਾਹਿਬ ਕਹਿੰਦੇ ਵੀ ਖਾ ਲੈਂਦੇ, ਤੁਸੀਂ ਐਂ ਕਰੋ, ਪਹਿਲਾਂ ਇਸ ਦੀਆਂ ਹੱਡੀਆਂ ਲਿਆ ਕੇ ਇਸ ਦੇ ਕੋਲ ਰੱਖ ਦਿਓ। ਉਹਨਾਂ ਨੇ ਹੱਡੀਆਂ ਲਿਆ ਕੇ ਕੋਲ ਰੱਖਤੀਆਂ। ਗੁਰੂ ਸਾਹਿਬ ਜੀ ਨੇ ਪਰਮਾਤਮਾ ਨੂੰ ਧਿਆਇਆ ਤੇ ਉਹ ਭੇਡ ਜਿਉਂਦਾ ਹੋ ਗਈ। ਤੇ ਗੁਰੂ ਸਾਹਿਬ ਜੀ ਨੇ ਫਿਰ ਭੇਡ ਨੂੰ ਕਿਹਾ, ਭੇਡੇ ਤੂੰ ਘਾਹ ਖਾ ਲਾ। ਤੇ ਫਿਰ ਭੇਡ ਘਾਹ ਖਾਣ ਲੱਗ ਗਈ। ਤੇ ਉਸ ਤੋਂ ਬਾਅਦ ਜਿਹੜੇ ਪਿੰਡ ਦੇ ਲੋਕ ਸੀਗੇ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਡਿੱਗ ਪਏ ਤੇ ਮਾਫੀ ਮੰਗਣ ਲੱਗੇ, ਕਹਿਣ ਲੱਗੇ, ਗੁਰੂ ਸਾਹਿਬ ਜੀ ਅਸੀਂ ਕੀ ਕਰ ਸਕਦੇ ਹਾਂ, ਬੇਵੱਸ ਹਾਂ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਾ ਹੀ ਅੰਨ ਪੈਦਾ ਹੁੰਦਾ ਹੈ ਤੇ ਨਾ ਹੀ ਸਾਡੇ ਪਿੰਡ ਦੇ ਵਿੱਚ ਅੱਗ ਪੈਦਾ ਹੁੰਦੀ ਹੈ। ਤੇ ਗੁਰੂ ਸਾਹਿਬ ਜੀ ਨੇ ਕਿਹਾ, ਤੁਸੀਂ ਪਰਮਾਤਮਾ ਦਾ ਨਾਮ ਜਪੋ, ਸਾਰਾ ਕੁਝ ਹੋਊਗਾ। ਗੁਰੂ ਸਾਹਿਬ ਜੀ ਨੇ ਕਿਹਾ ਵੀ ਤੁਸੀਂ ਐਂ ਕਰੋ, ਇੱਥੋਂ ਦੇ ਰਾਜੇ ਨੂੰ ਬੁਲਾਓ। ਜਦੋਂ ਰਾਜਾ ਆ ਗਿਆ ਤੇ ਗੁਰੂ ਸਾਹਿਬ ਜੀ ਨੇ ਰਾਜੇ ਨੂੰ ਕਿਹਾ, ਤੂੰ ਐਂ ਕਰ, ਥੋੜ੍ਹਾ ਜਿਹਾ ਅੰਨ ਲੈ ਕੇ ਆ। ਜਦੋਂ ਉਹ ਅੰਨ ਲੈ ਕੇ ਆਂਦਾ ਤੇ ਗੁਰੂ ਸਾਹਿਬ ਜੀ ਨੇ ਪਰਮਾਤਮਾ ਦਾ ਨਾਮ ਲੈ ਕੇ ਉਹ ਅੰਨ ਬੀਜਤਾ ਤੇ ਅੰਨ ਉੱਗ ਖੜਿਆ। ਤੇ ਗੁਰੂ ਸਾਹਿਬ ਜੀ ਨੇ ਕਿਹਾ, ਇਦਾਂ ਹੀ ਤੁਸੀਂ ਜਦੋਂ ਅੰਨ ਬੀਜਣਾ, ਰੱਬ ਦਾ ਨਾਮ ਲੈ ਕੇ ਬੀਜਣਾ, ਫਿਰ ਆਪਣੇ ਆਪ ਹੀ ਅੰਨ ਪੈਦਾ ਹੋਊਗਾ। ਤੇ ਉਸੇ ਤਰ੍ਹਾਂ ਹੀ ਉਸ ਪਿੰਡ ਦੇ ਵਿੱਚ ਅੰਨ ਪੈਦਾ ਹੋਣ ਲੱਗਿਆ ਤੇ ਅੱਗ ਵੀ ਬਲਣ ਲੱਗੀ, ਪਰਮਾਤਮਾ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਜੀ ਦੇ ਅਸ਼ੀਰਵਾਦ ਦੇ ਕਰਕੇ। ਤੇ ਉਸ ਪਿੰਡ ਦੇ ਲੋਕ ਗੁਰੂ ਸਾਹਿਬ ਜੀ ਦੇ ਲੜ ਲੱਗ ਗਏ। ਦੋਸਤੋ, ਇਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਲੋਕਾਂ ਨੂੰ ਸਿੱਧੇ ਰਾਹ ਪਾਇਆ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਦੋਸਤੋ। ਤੇ ਇੱਕ ਹੋਰ ਰਿਕੁਐਸਟ, ਇਹ ਕਹਾਣੀ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਉਣਾ। ਧੰਨਵਾਦ ਮਿੱਤਰੋ।